ਕਰਮ ਹੋ ਜੇ ਤੇਰੇ ਕੋਲ ਚੀਰੇ ਨਹੀਂ ਗਿਆ ਆਂਦਾ।
ਚੀਰ ਤੇ ਚੀਰ।
ਤੇ ਸ਼ਰਮ ਕਰ ਆਵੇ, ਕਦੋਂ ਦਾ ਬਿੱਲੀ ਵਾ ਭਾਂਡੇ ਚੱਟੀ ਜਾਂਦੀ ਵੀ ਤੂੰ ਭਾਂਡਾ ਛੰਨਾ ਕੋ ਚੁੱਕ ਕੇ ਤੇ ਰਸੋਈ 'ਚ ਰੱਖ ਲਿਆ ਕਰ।
ਦੱਸ, ਮੈਂ ਵਿਹਲੀ ਬੈਠੀ, ਮੈਂ ਸਬਜ਼ੀ ਚੀਰਨ ਦੀ, ਤੁਸੀਂ ਕੀ ਕਰਨ ਦੇ ਵਿਹਲੇ ਜੇ? ਆ ਲੀੜੇ ਲਾਹ ਕੇ ਨਾਲੇ ਅੰਦਰ ਸੁੱਟ ਦੋ ਤੇ ਨਾਲੇ ਭਾਂਡੇ ਅੰਦਰ ਰੱਖ ਆਓ। ਤੇ ਮੈਂ ਤੁਹਾਡੇ ਥਲ ਮਹਿੰਦੀ ਲੱਗੀ ਵੀ ਸਾਰਾ ਮੈਂ ਹੀ ਕਰਨਾ।
ਮੈਂ ਤੈਨੂੰ ਦੱਸਿਆ ਕਿ ਤੂੰ ਉਹ ਸਾਰਾ ਕੰਮ ਮੈਨੂੰ ਦੱਸ ਦੇ ਨਾਲ।
ਤੇ ਲੈ ਕੰਮ ਕਰਨੇ ਨੀ ਗੇ, ਹੁਣ ਕੌਣ ਕੰਮ ਕਰੇ? ਮੈਂ ਹੁਣ ਆਪ ਸਬਜ਼ੀ ਧਰਨੀ ਹੈ ਜੇ ਸਾਗ ਨੂੰ ਤੜਕਾ ਲਾਉਣਾ, ਕਈ ਕੰਮ।
ਮੈਂ ਆਪ ਕਰਕੇ ਆਈ ਹਾਂ, ਮੈਨੂੰ ਆਪ ਹੁਣ ਠੰਡ ਜੀ ਲੱਗਣ ਡਈ ਤੇ ਮੈਂ ਘੜੀ ਧੁੱਪੇ ਬਹਿ ਜਾ।
ਤੁਸੀਂ ਕੀ ਕਰਕੇ ਆਏ? ਕੰਮ ਤੇ ਕੋਈ ਹੈਗਾ ਨੀ। ਲੀੜੇ ਉਹ ਨੀ ਲਾਏ ਗਿੱਚ, ਭਾਂਡੇ ਉਹ ਨੀ ਰੱਖੇ ਅੰਦਰ, ਤੇ ਕੰਮ ਕੀ ਕਰਤਾ ਉੱਥੇ ਚੱਕਾ ਧੱਕਤਾ।
ਅੰਦਰਾਂ 'ਚ ਕੰਮ ਮੁੱਕ ਜਾਂਦਾ, ਸੌ ਕੰਮ ਹੁੰਦੇ ਨੇ ਘਰ ਦੇ ਨਿੱਕੇ ਨਿੱਕੇ, ਉਹ ਕੌਣ ਕਰਦਾ?
ਕਰਤਾ ਸਾਫ਼।
ਕੱਲਾ ਰੋਟੀ ਪਾਣੀ ਦਾ ਵੀ ਸਬਜ਼ੀ ਬਣਾਉਣੀ ਤੇ ਰੋਟੀ ਬਣਾਉਣੀ ਤੇ ਕੰਮ ਮੁੱਕ ਗਈ, ਇਹੀ ਕੰਮ ਨਹੀਂ ਹੁੰਦੇ। ਕੰਮ ਬਥੇਰੇ ਹੁੰਦੇ ਜੇ ਕਰੀਏ ਤੇ।
ਕਿਹੜੇ ਕੰਮ ਹੁੰਦੇ? ਕੀ ਕਰਕੇ ਆਈ ਅੰਦਰ, ਦੱਸ ਦੇ ਫਿਰ।
ਮੈਂ ਬਥੇਰਾ ਨਿੱਕੇ ਮੋਟੇ ਇੱਕ ਸਮਾਨ ਸਾਂਭ ਸੂਤ ਕੇ ਆਈ ਹਾਂ, ਕੱਪੜੇ ਕੁਪੜੇ ਕੱਢਣ ਆਏ।
ਆਪਣੀਆਂ ਹੀ ਅਲਮਾਰੀਆਂ ਸੈੱਟ ਕਰਦੀ ਰਹਿੰਦੀ, ਤੀਜੇ ਕੁ ਦਿਨ ਉਹਨਾਂ ਨੂੰ ਸਾਫ਼ ਕਰ ਲਾ, ਉਹਨਾਂ ਨੂੰ ਐ ਕਰ ਲਾ, ਉਹ ਕਰ ਲਾ।
ਤੂੰ ਦੱਸ, ਗਵਾਂਢੀਆਂ ਨੇ ਆ ਕੇ ਸੈੱਟ ਕਰਨੀਆਂ, ਉਹ ਨਹੀਂ ਕਰਨੀਆਂ ਹੁੰਦੀਆਂ।
ਵਿਹਲੇ ਟਾਈਮ ਬੰਦਾ ਕਰਦਾ ਕੰਮ, ਤੇ ਟਾਈਮ ਨਹੀਂ ਕਰਦਾ।
ਵਿਹਲਾ ਤਾਂ ਟਾਈਮ ਆਉਣਾ ਹੀ ਨਹੀਂ, ਉਹ ਖਰੇ ਕਿਹੜਾ ਦਿਨ ਹੋਣਾ ਜਿੱਦਣ ਵਿਹਲਾ ਹੋਇਆ।
ਲੈ
ਨਾਲੇ ਮੇਰੀ ਤਾਂ ਤਿਆਰੀ, ਮੇਰੀ ਕੁੜੀ ਨੂੰ ਹੋ ਗਈਆਂ ਛੁੱਟੀਆਂ।
ਰੌਲਾ ਪਾਉਣ ਨੂੰ ਵੀਹਾਂ ਵਰਗੀ।
ਮੈਂ ਤੈਨੂੰ ਦੱਸਣ ਆਈ ਆ ਕਿ ਮੇਰੀ ਕੁੜੀ ਨੂੰ ਤਾਂ ਅੱਜ ਛੁੱਟੀਆਂ ਹੋ ਗਈਆਂ ਈ।
ਹਾਂ। ਇੱਥੇ ਤੂੰ ਕੀ ਕਰਦੀ? ਚਾਰ ਦਿਨ ਵਾਂਢੇ ਚੱਲ ਜਾ ਕੇ, ਮੈਨੂੰ ਕਿਹੜਾ ਸੌਖਾ ਤੇਰਾ ਵੀ ਤੂੰ ਛੁੱਟੀਆਂ ਕੱਟਣ ਆ ਗਈ।
ਮੈਂ ਤਾਂ ਪੂਰੇ ਦਿਨ ਹੀ ਲਾ ਕੇ ਆਉਣੀ ਆ। ਦਸ ਛੁੱਟੀਆਂ ਹੋਈਆਂ, ਮੈਂ ਦਸ ਦਿਨ ਜਾਣਾ ਹੀ।
ਲਾਇਆ ਲਾਇਆ ਜਾਂ ਲਾਇਆ ਰੀਝ ਜਿਹੜੀ ਵੀਹ ਸਾਲ ਵੀਹ ਸਾਲ ਉੱਥੇ ਰਹਿ ਕੇ ਨੀ ਨਾ ਲੱਥੀ, ਹੁਣ ਲਾਇਆ।
ਤੇ ਤੂੰ ਨਹੀਂ ਜਾਣਾ? ਇਹ ਤਾਂ ਪਹਿਲਾਂ
ਦੱਸਦੇ ਵੀ ਭਾਵੇਂ ਵੀਹ ਦਿਨ ਲਾਇਆ, ਮੈਨੂੰ ਕੀ ਸੁਣਾਉਣ ਦਾ ਹੀ।
ਨਹੀਂ, ਤੈਨੂੰ ਕੋਈ ਗੱਲ ਹੋਈ ਆ? ਬੜੀ ਅੱਕੀ ਫਿਰਨ ਡਈ ਹੈ।
ਅੱਕੀ ਨੀ ਮੈਂ ਫਿਰਨ ਦਈ, ਮੈਨੂੰ ਗੁੱਸਾ ਆਉਂਦਾ, ਕੰਮ ਕੋਈ ਕਰਨਾ ਨੀ ਗਾ।
ਹਾਂ, ਤੂੰ ਤੇ ਆਂਦੀ ਹੋਣੀ ਆ ਘਰੋਂ ਨਿਕਲੇ ਦਵਾ ਦਵ।
ਗੱਲਾਂ ਬਾਤਾਂ ਵਾਧੂ ਦੀਆਂ ਕਰ ਛੱਡਣੀਆਂ ਅੱਗੋਂ।
ਆ ਜਿਹੜੀਆਂ ਪੰਜੀ ਪੰਜੀਰੀਆਂ ਖੋਏ ਬਣਾਏ ਆ ਤੇ ਮੈਂ ਛੱਡ ਕੇ ਚੱਲ ਜਾਂ ਤੇ ਮੈਂ ਕੱਲੀ ਖਾਊਂਗੀ, ਇਹ ਮੁਕਾ ਕੇ ਜਾਊਂਗੀ ਮੈਂ।
ਪਤਾ ਨੀ ਲੱਗਦਾ ਵੀ ਲੀੜੇ ਲੂੜੇ ਲਾਉਣ ਵਾਲੇ। ਕੀ ਮੁਕਾ ਕੇ ਜਾਏਂਗੀ?
ਆ ਜਿਹੜੇ ਖੋਏ ਬਣਾਏ ਤਾਂ ਹੀ ਆਨੀ ਆ ਚੱਲ ਜਾ ਚੱਲ ਜਾ। ਅੱਗੇ ਤੇ ਆਂਦੀ ਹੁੰਦੀ ਨਹੀਂ ਨਹੀਂ, ਕੰਮ ਕਿੰਨੇ ਕਰਨਾ, ਅੱਧੀਆਂ ਮੈਂ ਜਾਣੀਆਂ।
ਲੈ, ਜੇ ਮੈਂ ਤੈਨੂੰ ਇਹ ਗੱਲ ਕਹਿ ਦਿੰਦੀ ਨਾ ਨਾ ਜਾ, ਫੇਰ ਤੂੰ ਦੂਜੇ ਬੰਨੇ ਹੋ ਜਾਣਾ ਸੀ ਵੀ ਮੈਨੂੰ ਜਾਣ ਤੋਂ ਰੋਕਦੀ ਆ।
ਅੱਗੇ ਤੇ ਤੂੰ ਮੈਨੂੰ ਕਹਿੰਦੀ ਹੁੰਦੀ ਆ ਨਾ ਨਾ ਜਾ, ਕੰਮ ਕਿੰਨੇ ਕਰਨਾ।
ਮੈਂ ਤਾਂ ਤਾਂ ਨਹੀਂ, ਜਦੋਂ ਬੰਦੇ ਦਾ ਸੁੱਖ ਹੀ ਨਹੀਂ ਹੈਗਾ, ਕੰਮ ਹੀ ਨਹੀਂ ਕੋਈ ਕੋਲੋਂ ਕਰਨਾ, ਤੇ ਇੱਥੇ ਤੇਰਾ ਮੂੰਹ ਵੇਖਣਾ, ਮੈਨੂੰ ਇਹ ਤਾਂ ਹੋਊਗਾ।
ਹੁਣ ਆਂਦੀ ਹੋਣੀ ਆ ਉਹ ਜਿਹੜੇ ਬਣਾ ਕੇ ਰੱਖੀਆਂ ਮੈਂ ਸਾਰੀਆਂ ਬਾਲਟੀਆਂ ਮਗਰੋਂ ਸਾਂਭ ਲੂੰਗੀ।
ਨਹੀਂ, ਮੈਨੂੰ ਇਹ ਤਾਂ ਹੋਊਗਾ ਵੀ ਗਈ ਉਜੜੀ।
ਉਹ ਮੈਂ ਅੱਧੀਆਂ ਆਪਣੀ ਵੰਡ ਪਾ ਦੇ ਮੇਰੀ, ਮੈਂ ਆਪਣੀਆਂ ਰੱਖ ਲਾਂ ਭਾਵੇਂ ਖਾ ਲਾਂ।
ਇੱਥੇ ਮੇਰੇ ਉਤਰੇ ਲੱਤ ਤੇ ਲੱਤ ਰੱਖ ਕੇ ਤੇ ਤਾਲੂ ਤੇ ਆ ਕੇ ਤੇ ਆਣ ਕੇ ਚੜ ਕੇ ਤੇ ਬਹਿ ਗਈ, ਭਾਂਡੇ ਬੰਦਾ ਅੰਦਰ ਰੱਖ ਦਿੰਦਾ।
ਤੇ ਸਬਜ਼ੀ ਨੀ ਦੱਸ ਹੁਣ ਚੁੱਕਣੀ?
ਚੁੱਕ ਲੂਗੀ ਮੈਂ ਆਪੇ, ਭਾਂਡੇ ਚੁੱਕ ਕੇ ਰੱਖ।
ਆ ਮੈਂ ਤੇ ਨਹੀਂ ਬਿੱਲੀਆਂ ਦੇ ਜੁੱਠੇ ਰੱਖਣੇ। ਰੋਟੀ ਕਿਹਨੇ ਖਾਧੀ ਆ? ਤੇਰਾ ਹੀ ਘਰ ਵਾਲਾ ਖਾ ਕੇ ਗਿਆ ਵਾ। ਇਹਨੂੰ ਸਾਂਭ ਇਹਨਾਂ ਨੂੰ, ਮੈਂ ਨੀ ਕਿਸੇ ਦੇ ਜੁੱਠੇ ਭਾਂਡੇ ਚੁੱਕਣੇ। ਬਿੱਲੀਆਂ ਨੂੰ ਵੀ ਚੁਕਾਤੀ ਆ।
ਤੇਰਾ ਘਰ ਵਾਲਾ ਖਾ ਕੇ ਗਿਆ ਤੇ ਭਾਂਡੇ ਤੇ ਹੁਣ ਚੁੱਕ ਹੀ ਸਕਦੀ ਹੈ ਨਾ।
ਜੇ ਮੁੰਗਰੇ ਇੰਨੇ ਕੁ ਮੁੰਗਰੇ ਕਿਹਦੀਆਂ ਨਾਸਾਂ 'ਚ ਦੱਸ ਦੇਣੇ, ਭੋਰਾ ਕੁ ਜਿਹਨੇ ਚੀਰ ਲਏ ਆ।
ਆਪਦੀਆਂ ਚ ਜਮੀ ਨਹੀਂ ਆਉਂਦੇ।
ਦੱਸ ਇਹਦੀ ਕੀ ਸਬਜ਼ੀ ਬਣੂਗੀ? ਬਾਅਦ ਚ ਲੜਾਈ ਹੋਊਗੀ ਫੇਰ, ਕੋਈ ਆਖੂ ਮੈਂ ਖਾਣੇ ਤੇ ਉਹ ਆਖੂ ਮੈਂ ਖਾਣੇ।
ਸਬਜ਼ੀ ਭਾਂਡੇ ਲੈ, ਗੱਲਾਂ ਨਾ ਕਰ, ਟਾਈਮ ਬੜਾ ਆ ਅੱਗੇ ਕੰਮ।
ਆ ਆਲੂ ਹੁਣ ਰੂੜੀ ਤੇ ਸੁੱਟ ਦੇਣਾ ਸੀ, ਬਾਅਦ ਚ ਕਹਿ ਦੇਣਾ ਉਹ ਜਿਹਾ ਲੈ ਆ ਗੁਆਂਢੀਆਂ ਘਰੋਂ ਆਲੂ, ਇੱਕ ਆਲੂ ਵਿੱਚੇ ਰੱਖ ਦਿੰਦੀ ਆ ਵੀ ਲੈ ਉਹਨੂੰ ਰੂੜੀ ਤੇ ਊਂ ਸੁੱਟ ਦੇਣਾ ਹੁੰਦਾ।
ਹੁਣ ਕੰਮ ਕਹਿਤਾ ਨਾ, ਹੁਣ ਤਪੀ ਜਾਣਾ, ਤਪੀ ਜਾਣਾ ਭੱਠੀ ਵਾਂਗੂ ਦਿੱਤਾ ਨਾ, ਹੁਣ ਭੱਠੀ ਵਾਂਗੂ ਤਪੀ ਜਾਣਾ ਇਹਨੇ, ਤਪੀ ਜਾਣਾ। ਵੇਖੀ ਆਖੀ ਜੇ ਹੁਣ ਤੂੰ ਚੁੱਪ ਕਰ ਗਈ ਤੇ ਆ ਲੀੜੇ ਨਹੀਂ ਲਾਏ ਅੰਤਰੇ ਤਰੇਲੇ ਗਏ। ਕਿਹੜੇ ਵੇਲਿਆਂ ਦੇ ਮੈਂ ਆਖਣ ਡਈ ਵੀ ਕੱਪੜੇ ਲਾ ਲਾ, ਲੱਤ ਰੱਖ ਕੇ ਤੇ ਅੰਤਰੇ ਲੱਤ ਤੇ ਤੇ ਬਹਿ ਗਈ ਕੁਰਸੀ ਤੇ ਫੱਬ ਕੇ ਮੇਰੇ ਕੋਲ ਆਣ ਕੇ।
ਨਾ ਤੂੰ ਤਾਂ ਠੰਡੀ ਆ ਨਾ, ਤੂੰ ਠੰਡੀ ਰਹਿ। ਸ਼ੁਕਰ ਆ ਕਿਤੇ ਤੂੰ ਠੰਡੀ ਹੋਈ ਅੱਜ।
ਮੈਂ ਤਾਂ ਠੰਡੀ ਆ।
ਮੈਨੂੰ ਕਿਉਂ ਵੀ ਚੱਕ ਚੁੱਕ ਪੈਂਦੀ ਹੁੰਦੀ ਆ। ਵੇ ਪਾਣੀ ਨੂੰ ਕਦੋਂ ਦਾ ਰਾੜ ਲਾਇਆ, ਅੰਦਰ ਧੂਆਂ ਹੀ ਧੂਆਂ ਹੋ ਗਿਆ। ਦੱਸ ਇਹਨੂੰ ਬੰਦ ਕਿੰਨੇ ਕਰਨਾ ਸੀ? ਮੈਂ ਵੀ ਨਹੀਂ ਕਰਨਾ।
ਨਹੀਂ ਕੰਮ ਕਰਨਾ ਤਾਂ ਉਹਨਾਂ ਨੇ ਪਿਛਲਿਆਂ ਨੂੰ ਆਂਦੀ ਦਾਜ ਚ ਨੌਕਰ ਇੱਕ ਦੇ ਦਿੰਦੇ, ਇੱਥੇ ਤੇਰਾ ਕੰਮ ਤੇ ਕਰਦਾ।
ਨਾ ਤੂੰ ਤੂੰ ਨੌਕਰ ਲੈ ਕੇ ਆਈ ਸੀ?
ਮੈਂ ਤਾਂ ਕਰਦੀ ਫਿਰਦੀ।
ਨਾ ਮੈਂ ਕੁਰਸੀ ਤੇ ਬੈਠੀ ਆ।
ਲੈ ਭਾਂਡੇ ਤੇ ਇੱਕ ਦੋ ਚੁੱਕਣ ਲੱਗਾ ਤੇ ਤੂੰ ਵੀਹ ਦੇ ਰੌਲੇ ਪਾ ਦਿੱਤੇ, ਤੇ ਫਿਰ ਕੁਰਸੀ ਤੇ ਬਹਿਣ ਵਾਲੀ ਗੱਲ ਹੀ ਆ।
ਤੇਰੇ ਤਰ੍ਹਾਂ ਨਹੀਂ ਕਦੀ ਵੀ ਕੀਤਾ, ਠੀਕ ਹੈ ਨਾ? ਉਸੇ ਵੇਲੇ ਰੋਟੀ ਖਵਾ ਕੇ ਭਾਂਡੇ ਉਸੇ ਵੇਲੇ ਤੇ ਉਹ ਤੇ ਬਿੱਲੀਆਂ ਨੇ ਜੂਠੇ ਕਰਤੇ। ਜੇ ਪਤਾ ਰੋਟੀ ਖਵਾਈ ਹੈ ਬੰਦੇ ਨੂੰ ਤੇ ਪਰ ਭਾਂਡੇ ਉਸੇ ਵੇਲੇ ਚੁੱਕ ਕੇ ਵਿੱਚ ਰੱਖੇ ਹੋਣ ਤੇ ਮੈਂ ਮੰਨ ਜੂਗੀ ਨਾ।
ਹੁਣ ਚੇਚਾ ਮੇਰੇ ਨਾਲ ਮਗਰ ਲੜਨ ਆ ਗਈ ਚੇਚਾ, ਇਹੀ ਤੂੰ ਕੰਮ ਕਰ ਲੈ ਤੇ ਤੇਰੇ ਨਾਲ ਘਰ ਚੱਲਿਆ।
ਦੱਸ ਮੈਂ ਘਰੇ ਅੰਦਰ ਕੰਮ ਨਹੀਂ ਕਰਨਾ ਕੋਈ? ਮੈਨੂੰ ਕੰਮ ਨਹੀਂ ਅੰਦਰ।
ਆ ਵੇ, ਆ ਵੇ ਤੇਰੇ ਅੱਗੇ ਹੱਥ ਜੋੜੇ। ਲੜਾਈ ਤੋਂ ਬਿਨਾ ਕੰਮ ਹੀ ਨਹੀਂ, ਪਤਾ ਨਹੀਂ ਕੀ ਖਾ ਕੇ ਉਂਤਰਾ ਜੰਮਿਆ ਤੈਨੂੰ।